ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ ਵੀ ਵਾਈਬ ਸਟੂਡੀਓ ਦੇ ਵਿੱਚ।
ਕੱਲ ਕਿ ਸਾਰਿਆਂ ਨੂੰ।
ਤੇ ਤੁਸੀਂ ਪਿਛਲੇ ਦੋ ਦਿਨਾਂ ਤੋਂ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ ਕਿ ਭੈਣ ਮਨਜਿੰਦਰ ਜਿਹੜੀਆਂ ਇੰਨੀਆਂ ਜ਼ਿਆਦਾ ਕਾਲਸ ਇਹਨਾਂ ਨੇ ਚੁੱਕੀਆਂ ਨਾ, ਤੇ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਵੀ ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਦੋ ਦਿਨਾਂ ਦੇ ਵਿੱਚ ਆਪਣਾ ਜਿਹੜਾ ਕਿ ਦਸ ਸੂਟਾਂ ਦਾ ਟਾਰਗੇਟ ਸੀਗਾ ਤੇ ਉਹ ਆਪਣੇ ਦਸ ਸੂਟ ਜਿਹੜੇ ਕਿ ਸੇਲ ਹੋ ਗਏ ਆ। ਤੇ ਬਹੁਤ ਭੈਣਾਂ ਦੇ ਇਹ ਮੈਸੇਜ ਆ ਰਹੇ ਸੀਗੇ ਵੀ ਤੁਸੀਂ ਸਾਨੂੰ ਸੂਟ ਜਿਹੜੇ ਕਿ ਖੋਲ ਕੇ ਦਿਖਾਓ, ਡਿਜ਼ਾਈਨ ਪ੍ਰੋਪਰ ਜਿਹੜਾ ਕਿ ਹੈਂਗਰਾਂ 'ਚ ਨਹੀਂ ਦਿਖ ਰਿਹਾ। ਤੇ ਇਸ ਕਰਕੇ ਅਸੀਂ ਅੱਜ ਦੋਨੇ ਭੈਣਾਂ ਬੈਠੀਆਂ ਤੇ ਤੁਹਾਨੂੰ ਕੱਲੇ-ਕੱਲੇ ਸੂਟ ਦਾ ਪ੍ਰਾਈਸ ਦੱਸਾਂਗੇ ਤੇ ਨਾਲੇ ਤੁਹਾਨੂੰ ਸੂਟ ਪ੍ਰੋਪਰ ਜਿਹੜਾ ਕਿ ਸਾਰਾ ਦੱਸਾਂਗੇ ਵੀ ਕਿਹੜਾ ਸਟਾਫ ਹੈ, ਕਿਹੜਾ ਵਰਕ ਹੈ ਤੇ ਕਿੰਨੇ ਦਾ। ਸੂਟ ਦਿਖਾਉਣ ਤੋਂ ਪਹਿਲਾਂ ਮੈਂ ਭੈਣਾਂ ਨਾਲ ਇੱਕ ਆਫਰ ਸ਼ੇਅਰ ਕਰਨ ਲੱਗੀ ਆ। ਜਿਹੜੇ ਵੀ ਸਾਡੇ ਤੋਂ ਕਰਵਾ ਚੌਥ ਤੋਂ ਪਹਿਲਾਂ ਸੂਟ ਖਰੀਦਣਗੇ ਤਾਂ ਉਹਨਾਂ ਨੂੰ ਅਸੀਂ ਜਿਹੜੇ ਵੀ ਆ ਤੁਸੀਂ ਫੁੱਟਵੇਅਰ ਦੇਖ ਰਹੇ ਹੋ, ਇਹਨਾਂ 'ਚ ਤੁਸੀਂ ਕੋਈ ਮਰਜ਼ੀ ਸਿਲੈਕਟ ਕਰ ਲਓ, ਤੁਹਾਨੂੰ ਪੰਜਾਹ ਪਰਸੈਂਟ ਜਿਹੜਾ ਕਿ ਡਿਸਕਾਊਂਟ ਤੇ ਮਿਲਣਗੇ, ਯਾਨੀ ਕਿ ਤੁਹਾਨੂੰ ਹਾਫ ਪ੍ਰਾਈਸ ਦੇ ਵਿੱਚ ਅਸੀਂ ਦੇਵਾਂਗੇ। ਤੇ ਤੁਸੀਂ ਕੋਈ ਵੀ ਸਾਨੂੰ ਫੋਟੋ ਖਿੱਚ ਕੇ ਸਾਡੇ WhatsApp number ਤੇ ਭੇਜ ਸਕਦੇ। ਹਾਂਜੀ, ਹੁਣ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਉਣ ਲੱਗੇ ਆ ਉਹ ਤਿੰਨ ਤਿੰਨ ਹਜ਼ਾਰ ਤੋਂ ਲੈ ਕੇ ਚਾਰ ਹਜ਼ਾਰ ਦੇ ਵਿੱਚ ਵਿੱਚ ਹੋਣਗੇ। ਤੇ ਆਹ ਪਹਿਲਾ ਸੂਟ ਹੈਗਾ ਜੀ ਸੌਫਟ ਕ੍ਰਸ਼ ਦਾ।
ਸੌਫਟ ਕ੍ਰਸ਼ ਦਾ ਕੱਪੜਾ ਹੈਗਾ, ਇਹਦੇ ਉੱਪਰ ਦਬਕਾ, ਮੋਤੀ, ਕੱਟਦਾਣਾ ਦਾ ਵਰਕ ਹੈਗਾ। ਇਹਦੀ ਬਾਜੂ ਦੇ ਉੱਪਰ ਵੀ ਇਹਨਾਂ ਪੂਰਾ ਵਰਕ ਆਏਗਾ, ਫੁੱਲ ਹੈਵੀ ਉੱਪਰ ਬਾਜੂ ਦੇ ਫਲਾਵਰ ਹੈ, ਸੇਮ ਹੀ ਸ਼ਰਟ ਦੀ ਫਰੰਟ ਦੇ ਨਾਲ ਦਾ ਹੀ।
ਤੇ ਸਾਡਾ ਦੋਸਤੋ ਮਕਸਦ ਇਹੀ ਹੈਗਾ ਵੀ ਤੁਸੀਂ ਸਾਡੇ ਵੀ ਵਾਈਬ ਸਟੂਡੀਓ ਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਤੁਹਾਨੂੰ ਜਿਹੜੇ ਵੀ ਸੂਟ ਮਿਲਣਗੇ ਵਧੀਆ ਹੀ ਸੋਹਣੇ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲਣਗੇ।
ਔਰ ਤੁਸੀਂ ਆਪਣਾ ਕਲਰ ਦੱਸ ਕੇ ਵੀ ਇਹਦੇ ਨਾਲ ਦਾ ਸੇਮ ਡਿਜ਼ਾਈਨ ਵਰਕ ਕਰਵਾਉਣਾ ਤਾਂ ਕਰਵਾ ਸਕਦੇ ਹੋ।
ਹਾਂਜੀ, ਤੇ ਤੁਸੀਂ ਹੁਣ ਸਕਰੀਨਸ਼ਾਟ ਲੈ ਲਿਓ ਜੀ ਤੇ ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਉਹ ਤੁਸੀਂ ਜਿਹੜਾ ਕਿ ਲੈ ਸਕਦੇ ਹੋ। ਹਾਂਜੀ, ਤੇ ਆਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਜੀ। ਤੇ ਤੁਸੀਂ ਦੇਖ ਸਕਦੇ ਹੋ ਫਰੰਟ ਦੇ ਉੱਪਰ ਜਿਹੜਾ ਕਿ ਆ ਦੇਖੋ ਜਿਹੜਾ ਘੇਰੇ ਦੇ ਉੱਪਰ, ਹਾਂਜੀ, ਘੇਰੇ ਦੇ ਉੱਪਰ ਹੈਵੀ ਵਰਕ ਹੈਗਾ ਤੇ ਆਹ ਕਲੀਆਂ ਇੱਧਰ ਪਾਈਆਂ ਹੋਈਆਂ ਨੇ ਤੇ ਸੇਮ ਹੀ ਜਾਣੀ ਕਿ ਇਸ ਤਰ੍ਹਾਂ ਬਾਜੂ ਦੇ ਉੱਪਰ ਆ ਛੋਟਾ ਜਿਹਾ ਫਲਾਵਰ ਪਾ ਕੇ।
ਤਿੰਨ ਕਲੀਆਂ ਜਾ ਰਹੀਆਂ ਨੇ।
ਠੀਕ ਹੈ ਜੀ। ਤੇ ਤੁਸੀਂ ਆਪਣਾ ਜਿਹੜਾ ਕਲਰ ਚੁਆਇਸ 'ਚ ਹੋਰ ਵੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਇਹ ਕਰੇਬ ਦੇ ਉੱਪਰ ਵਰਕ ਕੀਤਾ ਹੋਇਆ ਜੀ। ਤੇ ਆਹ ਵਾਲਾ ਹੈਗਾ ਜੀ ਜਾਰਜੱਟ ਦੇ ਉੱਪਰ, ਇਹ ਵੀ ਜਿਹੜਾ ਕਿ ਸਿੱਪੀ ਦੇ ਨਾਲ ਮੋਤੀਆਂ ਦੇ ਨਾਲ ਬਹੁਤ ਹੀ ਵੈਸੇ ਇਹ ਪਿਆਰਾ ਕਲਰ ਹੈਗਾ। ਤੇ ਆਹ ਦੇਖੋ ਜੀ, ਇਹ ਵੀ ਜਿਹੜਾ ਫੁੱਲ ਹੈਵੀ ਹੀ ਆ ਗਿਆ ਜਿਹੜਾ ਸ਼ਰਟ ਦੇ ਉੱਪਰ। ਤੇ ਹਾਂ, ਇੱਧਰ ਆ ਗਈਆਂ ਜੀ ਇਹਦੇ ਬਾਹਾਂ। ਆਹ ਦੇਖੋ, ਆਹ ਬਾਜੂ ਬਣੀ ਹੋਈ ਹੈ ਜੀ। ਠੀਕ ਹੈ ਜੀ।
ਇਹ ਸੂਟ ਸਾਡਾ ਵੈਲਵਟ ਦੇ ਉੱਪਰ ਹੈ, ਇਹਦੇ ਉੱਪਰ ਗਲਾ ਬਣਿਆ ਹੋਇਆ, ਮੋਤੀ ਨੇ ਔਰ ਕੱਟ ਦਾਣੇ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈ। ਪੂਰੀ ਸ਼ਰਟ ਦੇ ਅੱਗੇ ਬੂਟੀਆਂ ਆਉਣਗੀਆਂ ਤੇ ਬਾਜੂ ਤੇ ਹੈਵੀ ਵਰਕ ਹੈ, ਫੁੱਲ ਬਾਜੂ ਦੇ ਅੱਗੇ ਪੂਰਾ ਹੈਵੀ ਵਰਕ ਮਿਲ ਜਾਏਗਾ ਤੁਹਾਨੂੰ।
ਹਾਂਜੀ
ਬਾਕੀ ਤੁਸੀਂ ਆਪਣਾ ਕਲਰ ਦੱਸ ਕੇ ਹੋਰ ਵੀ ਕਿਸੇ ਕਲਰ ਤੇ ਇਹਨੂੰ ਡਿਜ਼ਾਈਨ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋ।
ਹਾਂਜੀ, ਤੇ ਨਾਲ ਹੀ ਇੱਕ ਆਹ ਵਾਲਾ ਜਿਹੜਾ ਵੈਲਵਟ ਦਾ ਰੈਡੀ ਕੀਤਾ, ਇਹ ਥੋੜਾ ਜਿਹਾ ਹਲਕਾ ਵਰਕ ਕੀਤਾ ਜਿਵੇਂ ਉਹ ਹੈਵੀ ਆ।
ਤੇ ਇੱਧਰ ਤੁਸੀਂ ਦੇਖੋ।
ਕਿਉਂਕਿ ਕੋਈ ਹਲਕੇ 'ਚ ਪਸੰਦ ਕਰਦਾ, ਕੋਈ ਹੈਵੀ 'ਚ ਪਸੰਦ ਕਰਦਾ, ਤਾਂ ਸਭ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ।
ਹਾਂਜੀ
ਇਹਨੂੰ ਵੀ ਗਲੇ ਦੇ ਅੰਦਰ ਤਿਆਰ ਕੀਤਾ ਹੋਇਆ ਹੈ।
ਹਾਂਜੀ, ਤੇ ਇਹਦੇ ਬਾਜੂ ਤੇ ਆ ਗਿਆ ਜੀ ਇਸ ਤਰ੍ਹਾਂ ਵਰਕ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਫੁੱਲ ਹੈਵੀ ਸੂਟ, ਤੇ ਉਹ ਵੀ ਹੈਂਡ ਵਰਕ ਦੀ ਦਿਖਾਵਾਂਗੇ। ਤੇ ਇੱਧਰ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਇਹ ਹੈਗਾ ਜੀ ਗਲਾਸ ਔਰਗੈਂਜ਼ਾ ਦੇ ਵਿੱਚ, ਇਹ ਜਿਹੜਾ ਕਿ ਪੂਰਾ ਫੁੱਲ ਹੈਵੀ ਸੂਟ ਆਊਗਾ ਜੀ। ਤੇ ਇਹ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਇਹਨਾਂ ਦੀ ਰੇਂਜ ਜਿਹੜੀ ਹੋਊਗੀ ਜੀ ਅੱਠ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਦੇ ਵਿੱਚ। ਤੇ ਇਹਦੇ ਤੇ ਜਿਹੜਾ ਕੰਮ ਕੀਤਾ ਹੋਇਆ ਜੀ, ਸਿੱਪੀ ਦਾ ਕੀਤਾ ਹੋਇਆ, ਦਬਕੇ ਦਾ ਕੀਤਾ ਹੋਇਆ ਜੀ। ਤੇ ਇਹ ਜਿਹੜਾ ਸਾਰੀ ਸ਼ਰਟ ਆ ਜਿਹੜੀ ਪੂਰੀ ਫੁੱਲ ਹੈਵੀ ਆ ਗਈ ਆ। ਤੇ ਇਹਦਾ ਤੁਸੀਂ ਜਿਹੜੀ ਇਹਦੇ ਨਾਲ ਬਾਟਮ ਹੈ ਜੀ, ਉਹ ਹੈਗੀ ਆ ਜੀ ਕਰੇਪ ਦੀ। ਤੇ ਇਹਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਫੋਰ ਸਾਈਡਡ ਵਰਕ ਹੈਗਾ ਇਹ ਵੀ ਜਿਹੜਾ ਕਿ।
ਪੂਰੇ ਦੇ ਅੰਦਰ ਜਾਲ ਹੈ ਔਰ ਇਹਦੀ ਜਿਹੜਾ ਹੈਗੇ ਸਾਈਡਾਂ ਨੇ, ਉਹਦੇ ਤੇ ਕੱਟ ਵਰਕ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ ਕੱਟ ਦਾਣੇ ਦੇ ਵਰਕ ਦੇ ਨਾਲ।
ਹਾਂਜੀ ਹਾਂਜੀ, ਇਹ ਹੈਗਾ ਸ਼ਿਮਰ ਗਲਾਸ ਔਰਗੈਂਜ਼ਾ ਦਾ। ਤੇ ਇਹਦੇ ਨਾਲ ਹੀ ਇੱਕ ਬਹੁਤ ਹੀ ਜਿਹੜਾ ਪਿਆਰਾ ਜਿਹੜਾ ਕਲਰ ਹੈਗਾ ਜੀ ਆਹ ਵਾਲਾ, ਇਹ ਕੀਤਾ ਹੋਇਆ ਜੀ ਸੌਫਟ ਟਿਸ਼ੂ ਦੇ ਉੱਪਰ। ਇਹ ਵੀ ਹੈਵੀ ਵਰਕ ਹੈ ਜੀ ਪੂਰਾ। ਹਾਂ ਦੇਖੋ ਜੀ, ਇਹਦੇ ਨਾਲ ਵੀ ਜਿਹੜੀ ਕਿ ਬਾਟਮ ਹੈ ਉਹ ਕਰੇਪ ਦੀ ਆ। ਆ ਸਾਰਾ ਆ ਗਿਆ ਜੀ ਘੇਰੇ ਦੇ ਉੱਪਰ, ਸਾਰੇ ਜਿਹੜੇ ਜਾਣੀ ਕਿ ਇੱਕ ਤਰ੍ਹਾਂ ਦੀਆਂ ਬੂਟੀਆਂ ਸਾਰੀਆਂ ਬਣਾਈਆਂ ਹੋਈਆਂ ਨੇ ਸਾਰੀ ਸ਼ਰਟ ਦੇ ਉੱਪਰ। ਇਹਦੇ ਨਾਲ ਜਿਹੜਾ ਦੁਪੱਟਾ ਜੀ ਉਹ ਵੀ ਸੌਫਟ ਟਿਸ਼ੂ ਦਾ ਹੀ ਆ, ਤੇ ਇਹਦੇ ਜੀ ਸਾਰੇ ਪਾਸੇ ਜਿਹੜੇ ਕਿ ਬਾਰਡਰ ਤੇ ਵਰਕ ਕੀਤਾ ਹੋਇਆ।
ਸੇਮ ਵਰਕ ਦੇ ਨਾਲ ਪ੍ਰੋਪਰ ਡਿਜ਼ਾਈਨਿੰਗ ਕੀਤੀ ਹੋਈ ਹੈ।
ਇੱਕ ਤੁਸੀਂ ਆਹ ਸੂਟ ਦੇਖ ਸਕਦੇ ਹੋ, ਇਹ ਜਿਹੜਾ ਕਿ ਪੰਜ ਤੋਂ ਲੈ ਕੇ ਛੇ ਹਜ਼ਾਰ ਦੇ ਵਿੱਚ ਵਿੱਚ ਹੈਗਾ ਜੀ। ਤੇ ਇਹਦੇ ਤੇ ਜਿਹੜਾ ਸਾਰਾ ਵਰਕ ਕੀਤਾ ਹੋਇਆ ਹੈ, ਪੱਥਰ ਮੋਤੀ ਲੱਗੇ ਹੋਏ ਆ, ਸਿੱਪੀ ਦਾ ਜਿਹੜਾ ਕਿ ਵਰਕ ਲੱਗਿਆ ਹੋਇਆ ਸਾਰਾ ਜੀ।
ਸਿੱਪੀ ਕਲਰ ਦੇ ਵਿੱਚ ਲੱਗੀ ਹੋਈ ਹੈ, ਬਾਕੀ ਸਾਰੇ ਗੋਲਡਨ ਦੇ ਅੰਦਰ, ਇਹਦੇ ਵਿੱਚ ਕਲਰ ਵਿੱਚ ਸਿੱਪੀ ਆਈ ਹੋਈ ਹੈ।
ਹਾਂਜੀ, ਤੇ ਇਹਦੇ ਨਾਲ ਵੀ ਜਿਹੜੀ ਬਾਟਮ ਹੈਗੀ ਆ ਜੀ ਉਹ ਕਰੇਪ ਦੀ ਰਹੂਗੀ। ਤੇ ਨਾਲ ਹੀ ਇਹਦੇ ਬਹੁਤ ਹੀ ਸੋਹਣਾ ਜਿਹੜਾ ਕਿ ਦੁਪੱਟਾ ਰੈਡੀ ਹੋਇਆ ਜੀ, ਇਹ ਵੀ ਔਰਗੈਂਜ਼ਾ ਦੇ ਵਿੱਚ ਹੈ ਜੀ।
ਔਰ ਢਾਈ ਮੀਟਰ ਦੇ ਅੰਦਰ ਦੁਪੱਟੇ ਨੇ, ਦੁਪੱਟੇ 'ਚ ਪ੍ਰੋਬਲਮ ਨਹੀਂ ਆਏਗੀ ਕੋਈ ਤੁਹਾਨੂੰ।
ਹਾਂਜੀ, ਇਹ ਵੀ ਬਹੁਤ ਪਿਆਰਾ ਸੂਟ ਹੈ ਜੀ। ਤੇ ਹੁਣ ਤੁਹਾਨੂੰ ਆਪਾਂ ਪ੍ਰਿੰਟ ਸੂਟ ਦਿਖਾਉਂਦੇ ਆ। ਆ ਵੀ ਇੱਕ ਜਿਹੜਾ ਆਪਾਂ ਨੇ ਰੈਡੀ ਕੀਤਾ ਹੋਇਆ ਜੀ ਹੈਂਡ ਵਰਕ ਦੇ ਉੱਪਰ, ਜਿਹੜੇ ਕਿ ਲਾਈਟ ਹੈਂਡ ਵਰਕ ਪਸੰਦ ਕਰਦੇ ਨੇ। ਇਹ ਤੁਹਾਨੂੰ ਜਿਹੜਾ ਕਿ ਪੱਚੀ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ ਜਿਹੜਾ ਪੈ ਜਾਊਗਾ। ਜਾਰਜੱਟ ਦੇ ਉੱਪਰ ਜਿਹੜਾ ਇਹ ਸਾਰਾ ਵਰਕ ਕੀਤਾ ਹੋਇਆ, ਜਾਰਜੱਟ ਚੈੱਕ ਦੇ ਉੱਪਰ।
ਇਹਦੀਆਂ
ਤੇ ਆਹ ਇਹਦੀਆਂ ਸਲੀਵਸ ਆ ਗਈਆਂ ਜੀ।
ਕਲੀਆਂ ਦੇ ਅੰਦਰ ਇਹਦਾ ਡਿਜ਼ਾਈਨ ਹੈ।
ਹਾਂਜੀ, ਤੇ ਹੁਣ ਤੁਹਾਨੂੰ ਕੁਛ ਕੁ ਆਪਾਂ ਸਟੱਫ ਦਿਖਾਉਂਦੇ ਆ ਜਿਹੜੇ ਕਿ ਤੁਸੀਂ ਆਪਦੀ ਪਸੰਦ ਦੇ ਰੈਡੀ ਕਰਵਾ ਸਕਦੇ ਹੋ। ਤੇ ਇੱਕ ਤੁਹਾਨੂੰ ਆਹ ਵਾਲੇ ਜਿਹੜੇ ਕਿ ਸਟੱਫ ਦਿਖਾਉਂਦੇ ਆ, ਇਹ ਹੈਗਾ ਜੀ ਸੌਫਟ ਸ਼ਿਮਰ ਦੇ ਵਿੱਚ, ਜਿਹੜੀ ਸੌਫਟ ਸ਼ਿਮਰ ਦੇ ਵਿੱਚ ਸ਼ਰਟ ਆ ਗਈ ਤੇ ਇਹਦੇ ਨਾਲ ਆ ਗਈ ਜੀ ਕਰੇਪ ਦੀ ਬਾਟਮ। ਇਹਨੂੰ ਤੁਸੀਂ ਆਪਦੀ ਪਸੰਦ ਦੇ ਨਾਲ ਜਿਹੜਾ ਕਿ ਰੈਡੀ ਕਰਵਾ ਸਕਦੇ ਹੋ ਵੀ ਇਹਦੇ ਤੇ ਜੇ ਤੁਸੀਂ ਬਾਟਮ ਤੇ ਵਰਕ ਕਰਵਾਉਣਾ, ਬਾਟਮ ਤੇ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਕਰਵਾਉਣਾ ਹੋਵੇ ਉਹ ਕਰਾ ਸਕਦੇ ਹੋ ਜੀ।
ਔਰ ਇਹ ਇਹਦਾ ਸੈਕਿੰਡ ਕਲਰ ਹੈ। ਇਹਦੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ, ਪ੍ਰਿੰਟ ਬਣਾਇਆ ਹੋਇਆ ਇਹਦੇ ਸ਼ਿਮਰ ਦੇ ਉੱਪਰ ਹੀ, ਔਰ ਸ਼ਿਮਰ ਦੀ ਇਹਦੇ ਨਾਲ ਸਲਵਾਰ ਦੀ ਮੈਚਿੰਗ ਹੋਈ ਹੋਈ ਹੈ।
ਹਾਂਜੀ
ਬਾਕੀ ਤੁਸੀਂ ਇਹਦੀ ਸਲਵਾਰ ਦੇ ਉੱਪਰ, ਸ਼ਰਟ ਦੇ ਉੱਪਰ ਜਿਸ ਤਰ੍ਹਾਂ ਵੀ ਕਹੋਗੇ, ਉਸ ਤਰ੍ਹਾਂ ਤੁਹਾਨੂੰ ਵਰਕ ਕਰਕੇ ਸੂਟ ਤਿਆਰ ਕਰ ਦੇਵਾਂਗੇ।
ਹਾਂਜੀ, ਜੇ ਤੁਸੀਂ ਗੋਲਡਨ ਹੀ ਰੱਖਣਾ ਤਾਂ ਤੁਸੀਂ ਇਹਦੇ ਨਾਲ ਗੋਲਡਨ ਬਾਟਮ ਵੀ ਰੱਖ ਸਕਦੇ ਹੋ, ਜੇ ਤੁਸੀਂ ਕਲਰ ਕਰਵਾਉਣਾ ਤਾਂ ਡਾਈ ਵੀ ਆਪਾਂ ਕਰਵਾ ਦਾਂਗੇ। ਤੇ ਹਾਂਜੀ, ਤੁਹਾਨੂੰ ਜਿਹੜੇ ਕਿ ਆ ਕ੍ਰਸ਼ ਦੇ ਵਿੱਚ ਬਹੁਤ ਹੀ ਸੋਹਣਾ ਜਿਹਾ ਜਿਹੜਾ ਸਟੱਫ ਮਿਲ ਜੂਗਾ, ਜਿਹਨੂੰ ਤੁਸੀਂ ਆਪਦੇ ਅਕੋਰਡਿੰਗ ਆਪਣੀ ਚੁਆਇਸ ਦੇ ਅਨੁਸਾਰ ਰੈਡੀ ਕਰਵਾ ਸਕਦੇ ਹੋ ਜੀ। ਤੇ ਇਹਦੇ ਨਾਲ ਜਿਹੜੀ ਆਪਾਂ ਇਹ ਬਾਟਮ ਹੈਗੀ ਹੈ ਜੀ, ਇਹ ਹੈਗੀ ਹੈ ਜੀ ਜਾਰਜੈਟ ਕਰੇਪ ਦੇ ਵਿੱਚ, ਤੇ ਤੁਸੀਂ ਇਹਨੂੰ ਕੰਟਰਾਸਟ ਕਰਾ ਕੇ ਵੀ ਡਾਈ ਕਰਵਾ ਸਕਦੇ ਹੋ ਬਾਟਮ ਨੂੰ। ਜੇ ਤੁਸੀਂ ਸੇਮ ਕਲਰ ਰੱਖਣਾ, ਸੇਮ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ, ਤੁਸੀਂ ਜਿੱਦਾਂ ਦਾ ਕਹੋਗੇ ਉਦਾਂ ਦਾ ਆਪਾਂ ਰੈਡੀ ਕਰ ਦਾਂਗੇ।
ਔਰ ਇਹ ਇਹਦਾ ਸੈਕਿੰਡ ਕਲਰ ਹੈ, ਉਹਦੇ ਸੇਮ ਹੀ ਦੋਨੋਂ ਸ਼ਰਟ ਪੀਸ ਹੈਗੇ ਨੇ, ਪਰ ਇਹਦੇ ਨਾਲ ਕਰੇਪ, ਪਿਓਰ ਕਰੇਪ ਦੀ ਸਲਵਾਰ ਹੈ। ਬਾਕੀ ਤੁ ਤੁਹਾਡੇ ਅਕੋਰਡਿੰਗ ਹੀ ਜੇ ਸੇਮ ਕਲਰ ਸਲਵਾਰ ਦਾ ਕਰਵਾਉਣਾ, ਤੁਹਾਨੂੰ ਸੇਮ ਕਲਰ ਕਰਵਾ ਦਾਂਗੇ। ਜੇ ਤੁਸੀਂ ਕੰਟਰਾਸਟ ਦੇ ਵਿੱਚ ਕਰਵਾਉਣਾ, ਕੰਟਰਾਸਟ ਦੇ ਵਿੱਚ ਤੁਸੀਂ ਵਰਕ ਕਰਵਾ ਸਕਦੇ ਹੋ ਇਹਦੇ ਉੱਪਰ।
ਹਾਂਜੀ, ਤੇ ਇਹ ਤੁਹਾਨੂੰ ਜਿਹੜਾ ਸੂਟ ਪਊਗਾ ਜੀ, ਇਹ ਤੁਹਾਨੂੰ ਦੋ ਹਜ਼ਾਰ ਤੱਕ ਪਊਗਾ, ਤੇ ਇਹ ਸੂਟ ਵੀ ਤੁਹਾਨੂੰ ਜਿਹੜਾ ਕਿ ਦੋ ਹਜ਼ਾਰ ਤੋਂ ਲੈ ਕੇ ਬਾਈ ਸੌ ਤੱਕ ਦੇ ਵਿੱਚ ਵਿੱਚ ਪੈ ਜਾਊਗਾ।
ਇਹ ਡਾਈ ਤੋਂ ਬਿਨਾਂ ਵਾਲੀ ਰੇਂਜ ਹੈ ਇਹਦੀ ਸੂਟ ਦੀ।
ਹਾਂਜੀ, ਡਾਈ ਤੋਂ ਬਿਨਾਂ ਵਾਲੀ। ਤੇ ਆਹ ਤੁਸੀਂ ਵੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ ਪ੍ਰਿੰਟ ਹੈਗੇ ਆ, ਤੇ ਜਿਨ੍ਹਾਂ ਦੇ ਨਾਲ ਬਾਟਮ ਹੈ ਜਿਹੜੀ ਉਹ ਵੀ ਬਹੁਤ ਹੀ ਵਧੀਆ ਜਿਹੜੀ ਮਸਲੀਨ ਦੀ ਬਾਟਮ ਲੱਗੀ ਹੋਈ ਆ, ਤੇ ਔਰਗੈਂਜ਼ਾ ਦੀ ਜਿਹੜੀ ਸ਼ਰਟ ਹੈ, ਇਹ ਤੁਹਾਨੂੰ ਵਿਦਆਊਟ ਦੁਪੱਟਾ ਜਿਹੜਾ ਕਿ ਸੱਤ ਸੌ ਤੋਂ ਲੈ ਕੇ ਅੱਠ ਸੌ ਤੱਕ ਜਿਹੜਾ ਕਿ ਤੁਹਾਨੂੰ ਇਹ ਸੂਟ ਪੈ ਜਾਊਗਾ।
ਮਸਲੀਨ।
ਤੁਸੀਂ ਕੋਈ ਵੀ ਕਲਰ ਤੇ ਡਿਜ਼ਾਈਨ ਵੱਖਰੇ ਵੱਖਰੇ ਆ ਤੇ ਕਲਰ ਵੀ ਵੱਖਰੇ ਵੱਖਰੇ ਆ, ਤੁਸੀਂ ਇਹਨਾਂ ਚੋਂ ਪਸੰਦ ਕਰਕੇ ਸਾਨੂੰ ਜਿਹੜਾ ਕਿ ਸਕਰੀਨਸ਼ਾਟ ਜਿਹੜਾ ਭੇਜ ਸਕਦੇ ਹੋ।
ਬਾਕੀ ਆਪਣੀ ਚੁਆਇਸ ਦੇ ਨਾਲ ਜੇ ਤੁਸੀਂ ਵਰਕ ਕਰਵਾਉਣਾ ਹੋਵੇ ਸਲਵਾਰ ਤੇ, ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਬਿਨਾਂ ਵਰਕ ਤੋਂ ਵੀ ਇਹਨੂੰ ਸਟਿਚ ਕਰ ਸਕਦੇ ਹੋ। ਔਰ ਡਿਜ਼ਾਈਨਿੰਗ ਤੋਂ ਬਾਅਦ ਇਹਨਾਂ ਦੀ ਲੁੱਕ ਚੇਂਜ ਹੋ ਜਾਏਗੀ, ਸਟਿਚਿੰਗ ਦੇ ਨਾਲ ਇਹਨਾਂ ਦੀ ਪਰਫੈਕਟ ਲੁੱਕ ਆ ਜਾਏਗੀ।
ਹਾਂਜੀ ਹਾਂਜੀ, ਇਹ ਜਿਹੜੇ ਸਾਰੇ ਸੂਟ ਆਪਾਂ ਪ੍ਰਿੰਟ ਤੁਹਾਨੂੰ ਦਿਖਾ ਰਹੇ ਹਾਂ, ਹਜ਼ਾਰ ਤੋਂ ਜਿਹੜੇ ਕਿ ਥੱਲੇ ਥੱਲੇ ਹੀ ਨੇ ਸਾਰੇ। ਤੇ ਇਹ ਹੈਗਾ ਜੀ ਪਿਓਰ ਔਰਗੈਂਜ਼ਾ ਦੇ ਵਿੱਚ, ਤੇ ਇਹਦੇ ਨਾਲ ਜਿਹੜੀ ਕੀ ਆ ਬਾਟਮ ਹੈਗੀ ਆ ਜੀ, ਮੈਚਿੰਗ ਬਾਟਮ ਹੈ, ਬਹੁਤ ਹੀ ਸੋਹਣਾ ਜਿਹੜਾ ਕਿ ਇਹ ਸਟੱਫ ਹੈਗਾ, ਤੇ ਤੁਸੀਂ ਤੁਹਾਨੂੰ ਜੇ ਇਹ ਪਸੰਦ ਆਉਂਦਾ ਤੁਸੀਂ ਇਹ ਵੀ ਜਿਹੜਾ ਲੈ ਸਕਦੇ ਹੋ
ਔਰ ਇਹ ਇਹਦਾ ਸੈਕਿੰਡ ਕਲਰ ਹੈਗਾ ਔਰ ਪ੍ਰਿੰਟ ਵੀ ਇਹਦਾ ਸੋਹਣਾ ਬਣਿਆ ਹੋਇਆ, ਓਨੀਅਨ ਸ਼ੇਡ ਦੇ ਅੰਦਰ ਹੈਗਾ।
ਦੇ ਵਿੱਚ। ਹਾਂਜੀ, ਤੇ ਹਾਂਜੀ, ਇੱਕ ਆਹ ਵਾਲਾ ਬਹੁਤ ਹੀ ਪਿਆਰਾ ਸੂਟ ਹੈਗਾ ਜੀ, ਇਹ ਜਾਰਜੱਟ ਦੇ ਵਿੱਚ ਪ੍ਰਿੰਟ ਬਣਿਆ ਹੋਇਆ, ਤੇ ਇਹ ਆਪਾਂ ਨੇ ਜੇ ਤੁਸੀਂ ਫੁੱਲ ਸੂਟ ਸਵਾਉਣਾ ਇੱਕੋ ਜਿਹਾ ਤੁਸੀਂ ਉਹ ਵੀ ਸਵਾ ਸਕਦੇ ਹੋ, ਤੇ ਜੇ ਤੁਸੀਂ ਦੁਪੱਟਾ ਤੇ ਸ਼ਰਟ ਸੇਮ ਰੱਖਣੀ ਆ ਉਹ ਵੀ ਰੱਖ ਸਕਦੇ ਹੋ। ਤੇ ਇਹਦੇ ਨਾਲ ਜਿਹੜੀ ਆਪਾਂ ਬਾਟਮ ਰੱਖੀ ਹੋਈ ਆ, ਇਹਨੂੰ ਤੁਸੀਂ ਡਾਈ ਕਰਵਾਉਣਾ, ਹਜੇ ਆਪਾਂ ਨੇ ਪਲੇਨ ਸਟੱਫ ਹੀ ਰੱਖਿਆ, ਤੁਹਾਡੀ ਚੁਆਇਸ ਦੇ ਅਨੁਸਾਰ ਜੇ ਤੁਸੀਂ ਇਸ ਤਰ੍ਹਾਂ ਦਾ ਕਲਰ ਰੱਖਣਾ ਜਾਂ ਕੰਟਰਾਸਟ ਰੱਖਣਾ ਤਾਂ ਫਿਰ ਤੁਹਾਨੂੰ ਇਹ ਆਪਾਂ ਡਾਈ ਵੀ ਕਰਵਾ ਦਾਂਗੇ।
ਔਰ ਇਹ ਵੀ ਸਟੱਫ ਜਿਹੜਾ ਹੈਗਾ ਵਾਈਟ ਵਾਲਾ, ਇਹ ਵੀ ਜਾਰਜਟ ਦੇ ਅੰਦਰ ਹੀ ਹੈ।
ਹਾਂਜੀ ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਉਹ ਵਾਲੇ ਸੂਟ ਜਿਹੜੇ ਰਹਿਣਗੇ ਜੀ ਪੰਦਰਾਂ ਸੌ ਤੋਂ ਲੈ ਕੇ ਪੱਚੀ ਸੌ ਦੇ ਵਿੱਚ ਵਿੱਚ। ਤੇ ਆਹ ਦੇਖੋ ਜੀ, ਇਹ ਹੈਗਾ ਜੀ ਜੈਪੁਰੀ ਪ੍ਰਿੰਟ ਦੇ ਵਿੱਚ, ਜਿਹਦੇ ਘੇਰੇ ਦੇ ਉੱਪਰ ਕੀਤਾ ਹੋਇਆ ਜੀ ਮੋਰਨੀਆਂ ਵਾਲਾ ਵਰਕ ਗੋਟਾ ਪੱਤੀ ਦੇ ਵਿੱਚ। ਤੇ ਇਹਦੇ 'ਚ ਹੈਗੇ ਨੇ ਜੀ ਦੋ ਕਲਰ, ਤੇ ਇੱਕ ਜਿਹੜਾ ਕਿ ਇੱਧਰ ਭੈਣ ਦਿਖਾ ਰਹੇ ਨੇ, ਤੇ ਇਹ ਹੈਗਾ ਜੀ ਸੌਫਟ ਟਿਸ਼ੂ ਦੇ ਵਿੱਚ ਨੇ, ਨਾਲ ਹੀ ਸੌਫਟ ਟਿਸ਼ੂ ਦਾ ਜਿਹੜਾ ਕਿ ਦੁਪੱਟਾ ਹੈਗਾ ਤੇ ਸਟੱਫ ਹੈ।
ਬਸ ਇੱਕ ਦੇ ਗਲੇ ਦੇ ਥੋੜਾ ਡਿਜ਼ਾਈਨਿੰਗ ਦਾ ਫਰਕ ਹੈ, ਇੱਕ ਦੇ ਗਲੇ ਦੇ ਉੱਪਰ ਡਿਜ਼ਾਈਨਿੰਗ ਹੈ ਤੇ ਇੱਕ ਦੇ ਘੇਰੇ ਦੇ ਉੱਪਰ ਡਿਜ਼ਾਈਨਿੰਗ ਹੈ, ਬਾਕੀ ਸੇਮ ਸਟਾਫ ਹੈ।
ਹਾਂਜੀ। ਤੇ ਹਾਂਜੀ, ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ ਆਹ ਵਾਲੇ ਸੂਟ ਪਏ ਜੀ, ਇਹਦੇ ਤੇ ਵੀ ਜਿਹੜਾ ਕਿ ਵਰਕ ਹੈਂਡ ਵਰਕ ਕੀਤਾ ਹੋਇਆ ਤੇ ਇਹਦੇ ਨਾਲ ਆਹ ਵਾਲਾ ਫੁੱਲ ਵਰਕ ਵਾਲਾ ਦੁਪੱਟਾ ਹੈਗਾ। ਤੇ ਆਹ ਵਾਲਾ ਜਿਹੜਾ ਜੀ ਇਹਦੇ ਤੇ ਮਸ਼ੀਨ ਵਰਕ ਕੀਤਾ ਤੇ ਆਹ ਮਸ਼ੀਨ ਵਰਕ ਵਾਲਾ ਫੁੱਲ ਹੈਵੀ ਦੁਪੱਟਾ ਹੈਗਾ ਜੀ। ਇਹ ਸੂਟ ਤੇ ਵੀ ਜਿਹੜਾ ਕਿ ਹੈਂਡ ਵਰਕ ਕੀਤਾ ਹੋਇਆ ਗਲੇ ਦੇ ਉੱਪਰ ਤੇ ਇਸ ਤਰ੍ਹਾਂ ਜਿਹੜਾ ਕਿ ਬਾਕੀ ਫਲਾਵਰ ਦੇ ਉੱਪਰ ਜਿਹੜੇ ਕਿ ਸਾਰੇ ਮਸ਼ੀਨ ਵਰਕ ਨਾਲ ਆਊਟਲਾਈਨਿੰਗ ਕੀਤੀ ਹੋਈ ਆ। ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਕਿ ਔਰਗੈਂਜ਼ਾ ਦਾ, ਇਹਦੇ ਤੇ ਵੀ ਹੈਂਡ ਵਰਕ ਕੀਤਾ ਹੋਇਆ ਜੀ ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਕਿ ਮਸ਼ੀਨ ਵਰਕ ਵਾਲਾ ਹੈਵੀ ਹੈ ਕੀਤਾ ਹੋਇਆ।
ਇਹ ਚੰਦੇਰੀ ਸਟੱਫ ਦੇ ਅੰਦਰ ਆ ਗਿਆ।
ਹਾਂਜੀ, ਤੇ ਆਹ ਵਾਲਾ ਹੈਗਾ ਜੀ, ਇਹਦੇ ਤੇ ਵੀ ਜਿਹੜਾ ਕਿ ਹੈਂਡ ਵਰਕ ਕੀਤਾ ਹੋਇਆ ਗਲੇ ਗਲੇ ਤੇ ਆ, ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ। ਆਹ ਦੇਖੋ ਜੀ, ਤੇ ਇਹਦੀ ਜਿਹੜੀ ਬੈਕ ਆ ਉਹ ਪਲੇਨ ਰਹੂਗੀ। ਇਹ ਜਾਰਜਟ ਸਟੱਫ ਦੇ ਵਿੱਚ ਆ ਤੇ ਇਹਦਾ ਆਹ ਵਾਲਾ ਜਿਹੜਾ ਕਿ ਦੁਪੱਟਾ। ਤੇ ਜੇ ਤੁਹਾਨੂੰ ਇਹਦੇ ਚ ਦੁਪੱਟੇ ਜੇ ਤੁਸੀਂ ਜ਼ਿਆਦਾ ਮਤਲਬ ਕਿ ਲੈਣਾ ਚਾਹੁੰਦੇ ਹੋ, ਜ਼ਿਆਦਾ ਵਧੀਆ ਮਤਲਬ ਮਹਿੰਗੇ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਨਾਲ ਮਹਿੰਗੇ ਵੀ ਰੰਗਾ ਸਕਦੇ ਹੋ, ਦੁਪੱਟਾ ਜਿਹੜਾ ਕਿ ਚੇਂਜ ਕਰ ਸਕਦੇ ਹੋ।
ਇਹ ਬਨਾਰਸੀ ਸਟੱਫ ਦੇ ਅੰਦਰ ਆ ਗਿਆ
ਹਾਂਜੀ, ਬਨਾਰਸੀ।
ਔਰ ਇਹਦਾ ਦੁਪੱਟਾ ਕੰਟਰਾਸਟ ਦੇ ਵਿੱਚ ਹੈਗਾ ਹੈ।
ਹਾਂਜੀ, ਤੇ ਇਹਨਾਂ ਦਾ ਹੈਗਾ ਜੀ ਇਹ ਪੰਦਰਾਂ ਸੌ ਤੋਂ ਲੈ ਕੇ ਪੱਚੀ ਸੌ ਦੇ ਵਿੱਚ ਵਿੱਚ ਇਹ ਸਾਰੇ ਸੂਟ ਹੈਗੇ ਆ ਜੀ। ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਫੁੱਟਵੇਅਰ ਤੇ ਬਹੁਤ ਹੀ ਵਧੀਆ ਜਿਹੜੀ ਕਿ ਆਪਾਂ ਕੁਆਲਿਟੀ ਲੈ ਕੇ ਆਏ ਹੈਗੇ ਆ। ਇਹਨਾਂ ਦੇ ਵਿੱਚ ਜਿਹੜੇ ਕਿ ਤਿੰਨ ਸੌ ਤੋਂ ਲੈ ਕੇ ਤੇ ਸਾਰੇ ਤੁਹਾਨੂੰ ਲਾਸਟ ਪ੍ਰਾਈਸ ਹੈਗਾ ਜੀ ਇਹਦਾ ਸੱਤ ਸੌ ਤੱਕ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਆਹ ਆ ਗਿਆ ਜੀ ਚੱਪਲ ਦੇ ਵਿੱਚ ਤੇ ਇੱਧਰ ਤੁਸੀਂ ਸੈਂਡਲ ਤੇ ਇਹ।
ਇਹ ਵਾਲਾ ਇਹ ਵਾਲਾ ਬੈਲੀ ਦੇ ਵਿੱਚ ਆ ਗਿਆ।
ਹਾਂਜੀ, ਤੇ ਇੱਧਰ ਆ ਗਏ ਹੀਲ ਦੇ ਵਿੱਚ ਆਹ ਵਾਲੇ ਸੈਂਡਲ ਜੀ। ਜਿਹੜਾ ਵੀ ਤੁਹਾਨੂੰ ਕੋਈ ਪਸੰਦ ਆਊਗਾ ਜੀ, ਉਹਦਾ ਤੁਸੀਂ ਸਾਨੂੰ ਸਕਰੀਨਸ਼ਾਟ ਜਿਹੜਾ ਮਾਰ ਕੇ ਭੇਜ ਦੇਣਾ। ਤੇ ਇੱਧਰ ਜਿਹੜੀਆਂ ਬੈਲੀਸ ਆ ਗਈਆਂ ਜੀ ਹੀਲ ਵਾਲੀਆਂ, ਤੇ ਆਹ ਵਾਲੇ ਆਪਣੇ ਕੋਲੇ ਹਰ ਸਾਈਜ਼ ਦੇ ਵਿੱਚ ਮਿਲ ਜਾਣਗੇ।
ਤੇ ਇਹ
ਤੇ ਇੱਧਰ ਹੈਗੇ ਨੇ ਜੀ ਪਿਆਰੇ ਪਿਆਰੇ ਪਰਸ, ਜਿਵੇਂ ਆਹ ਵਾਲਾ ਪਰਸ ਹੈਗਾ ਜੀ, ਤੇ ਇਹਨਾਂ ਦੀ ਵੀ ਜਿਹੜੀ ਇਹ ਸਟਾਰਟ ਹੁੰਦੇ ਆ ਜੀ, ਇਹ ਸਾਢੇ ਚਾਰ ਸੌ ਤੋਂ ਲੈ ਕੇ ਛੇ ਸੌ ਤੱਕ ਬਸ ਨੇ ਆਹ ਜਿਹੜੇ ਕਿ ਇੱਧਰਲੇ ਇੱਧਰਲੇ ਜਿੰਨੇ ਵੀ ਪਏ ਹੋਏ ਆ। ਤੇ ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤੁਸੀਂ ਕੋਈ ਵੀ ਕਲਰ ਜਿਹੜਾ ਕਿ ਲੈ ਸਕਦੇ ਹੋ।
ਇਹ ਬੱਚਿਆਂ ਦੀ ਕਲੈਕਸ਼ਨ ਹੋ ਗਈ। ਇਹ ਤੁਹਾਨੂੰ ਦੋ ਸੌ ਤੋਂ ਲੈ ਕੇ ਤਿੰਨ ਸੌ ਦੀ ਰੇਂਜ ਦੇ ਵਿੱਚ ਮਿਲ ਜਾਣਗੇ। ਇਹਨਾਂ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਕਲਰ ਮਿਲ ਜਾਣਗੇ। ਬਾਕੀ ਜਿਹੜਾ ਤੁਸੀਂ ਆਰਡਰ ਕਰੋਗੇ, ਤੁਹਾਡੇ ਕੋਲ ਅਸੀਂ ਉਹੀ ਤੁਹਾਡੇ ਘਰ ਤੱਕ ਆਰਡਰ ਪਹੁੰਚਾ ਦੇਵਾਂਗੇ। ਇਹ ਵੀ ਤੁਹਾਨੂੰ ਛੋਟੇ ਬੱਚਿਆਂ ਦੇ ਸਾਈਜ਼ ਮਿਲ ਜਾਣਗੇ, ਡਿਜ਼ਾਈਨ ਵੀ ਮਿਲ ਜਾਣਗੇ ਇਹਦੇ ਵਿੱਚ। ਔਰ ਤਿੰਨ ਵਰਾਇਟੀਆਂ ਨੇ ਇਹਨਾਂ ਦੇ, ਵੱਖਰੇ ਵੱਖਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਨੇ।
ਹਾਂਜੀ, ਤੇ ਬਾਕੀ ਦੋਸਤੋ ਸਟਾਕ ਸਾਡੇ ਕੋਲੇ ਬਹੁਤ ਹੀ ਜ਼ਿਆਦਾ ਹੈਗਾ, ਪਰ ਜਿਹੜੀ ਸਾਡੀ ਸਪੇਸ ਆ ਉਹ ਘੱਟ ਹੈਗੀ ਆ, ਤੇ ਥੋੜ੍ਹੇ ਜਿਹੇ ਸਾਡੇ ਬੱਚੇ ਵੀ ਜਿਵੇਂ ਸ਼ਰਾਰਤੀ ਹੁੰਦੇ ਆ, ਤੇ ਆਪਾਂ ਸਾਰਾ ਸਮਾਨ ਜਿਹੜਾ ਕਿ ਇੱਥੇ ਨਹੀਂ ਹੈ ਨਾ ਸਾਰਾ ਲਾ ਸਕਦੇਗੇ। ਤੇ
ਤੇ ਦੋਸਤੋ, ਨੈਕਸਟ ਵੀਡੀਓ ਦੀ ਵੇਟ ਕਰਿਓ। ਨੈਕਸਟ ਵੀਡੀਓ ਦੇ ਵਿੱਚ ਇਸ ਤੋਂ ਇਲਾਵਾ ਜਿਹੜੀ ਹੋਰ ਕਲੈਕਸ਼ਨ ਉਹ ਦਿਖਾਵਾਂਗੇ, ਤੇ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਮੀ ਬਣ ਜੂਗੀ, ਤੇ ਇਸੇ ਕਰਕੇ ਦੋਸਤੋ ਅੱਜ ਦੀ ਵੀਡੀਓ ਤੇ ਆਪਾਂ ਇੱਥੇ ਇਜਾਜ਼ਤ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ
ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ।
ਹਾਂਜੀ, ਸਾਡਾ ਇੰਸਟਾਗ੍ਰਾਮ ਤੇ ਪੇਜ ਹੈਗਾ ਜੀ ਵੀ ਵਾਈਬ ਸਟੂਡੀਓ, ਉੱਥੇ ਸਾਨੂੰ ਫੋਲੋ ਕਰ ਲਿਓ। ਉੱਥੇ ਤੁਹਾਨੂੰ ਸਾਰੀ ਅਪਡੇਟਸ ਆਪਾਂ ਦਿੰਦੇ ਰਵਾਂਗੇ, ਸਾਰੇ ਹਰ ਕਿਸੇ ਤੁਹਾਨੂੰ ਸਮਾਨ ਦੀ ਫੋਟੋ ਮਿਲ ਜੂਗੀ।
ਤੇ ਦੋਸਤੋ, ਇਸ ਲਾਈਨ ਦੇ ਵਿੱਚ ਥੋੜੇ ਜਿਹੇ ਨਵੇਂ ਆ, ਤੇ ਜੇ ਤੁਹਾਨੂੰ ਕੁਝ ਸਾਡੇ ਤੇ ਕੋਈ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਸੁਝਾਅ ਵੀ ਜ਼ਰੂਰ ਦਿਓ, ਕਿਉਂਕਿ ਹੌਲੀ ਹੌਲੀ ਥੋੜਾ ਜਿਹਾ ਐਕਸਪਰਟ ਹੋ ਜਾਂਗੇ, ਐਕਸਪੀਰੀਅੰਸ ਹੋ ਜਾਊਗਾ।
ਹਾਂਜੀ, ਐਕਸਪੀਰੀਅੰਸ ਹੋ ਜਾਂਦਾ। ਹਾਂਜੀ ਹਾਂਜੀ
ਤੇ ਬਾਕੀ ਤੁਹਾਡੀ ਬਹੁਤ ਜ਼ਿਆਦਾ ਸਪੋਰਟ ਆ, ਤੇ ਆਪਦੀ ਸਪੋਰਟ ਸਾਨੂੰ ਐਵੇਂ ਹੀ ਬਣਾ ਕੇ ਰੱਖਿਓ।
ਹਾਂਜੀ। ਤੇ ਜਿਹੜਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਤੁਸੀਂ WhatsApp message ਜ਼ਰੂਰ ਕਰ ਸਕਦੇ ਹੋ ਤੇ ਨਾਲੇ ਸਾਨੂੰ ਕਾਲ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।